ਚੌਂਕੀ, ਥਾਣੇ, ਸਿਵਲ, ਹਰ ਹਰ ਜਿੱਥੇ ਵੀ ਸਰਕਾਰੀ ਕੰਮ ਹੁੰਦਾ, ਉੱਥੇ ਬਗਾ ਲਿਖਿਆ ਹੋਣਾ ਚਾਹੀਦਾ ਕਿ ਇਹ ਬਿਨਾਂ ਰਿਸ਼ਵਤ ਤੋਂ ਇੱਥੇ ਕੰਮ ਹੋਏਗਾ। ਉਹ ਅੱਜ ਤੱਕ ਨਜ਼ਰ ਹੀ ਨਹੀਂ ਆਇਆ ਕਿਤੇ। ਮਾਹਰ ਕਰਨ ਦੇ ਵਿੱਚ ਕਿ ਅਗਲੀ ਡੀ ਸਰਦਾਰ ਭਗਵੰਤ ਮਾਨ ਜੀ ਦੀ ਇਹਨਾਂ ਨੇ ਕਰਵਾਤੀ ਹੈ ਕਿ ਜਿਹੜੀ ਗੁਜਰਾਤ ਜਾ ਕੇ ਵੀ ਪੂਰਾ ਝੂਠ ਬੋਲ ਰਹੇ ਨੇ, ਹਿਮਾਚਲ ਜਾ ਕੇ ਵੀ ਪੂਰਾ ਝੂਠ ਬੋਲ ਰਹੇ ਆ। ਜੋ ਇਹਨਾਂ ਨੇ ਵਾਅਦੇ ਕੀਤੇ, ਉਹ ਸਾਰੇ ਵਾਅਦੇ ਝੂਠੇ ਸੀਗੇ। ਔਰ ਝੂਠ ਬੋਲਣ ਦੇ ਵਿੱਚ ਕੇਜਰੀਵਾਲ ਸਾਹਿਬ ਸਾਡੇ ਬਹੁਤ ਹੀ ਵਧੀਆ ਢੰਗ ਦੇ ਨਾਲ ਝੂਠ ਬੋਲਦੇ ਆ। ਭਗਵੰਤ ਮਾਨ ਜੀ, ਕੇਜਰੀਵਾਲ ਜੀ ਕਹਿੰਦੇ ਸੀ ਕਿ ਅਸੀਂ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ। ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਇਹਨਾਂ ਨੇ ਆਪਣੀ ਪਹਿਲੀ ਗਰੰਟੀ ਦਿੱਤੀ ਬਿਜਲੀ ਦੇ ਉੱਤੇ, ਰਾਤ ਨੂੰ ਖਾਧੀ ਪੀਤੀ ਦਾ ਐਲਾਨ ਕਰਤਾ ਕਿ ਇੱਕ ਜੁਲਾਈ ਤੋਂ ਅਸੀਂ ਬਿਜਲੀ ਫ੍ਰੀ ਦੇਵਾਂਗੇ। ਦਾ ਖਾਕਾ ਤਿਆਰ ਹੋ ਕੇ ਸਾਹਮਣੇ ਆਇਆ ਪਬਲਿਕ ਦੇ, ਉਹਦੇ ਵਿੱਚ ਇਹ ਲਿਖਿਆ ਆਇਆ ਕਿ ਅਸੀਂ ਐਸ ਸੀ ਬੀ ਸੀ ਨੂੰ ਤਿੰਨ ਸੌ ਯੂਨਿਟ ਪਰ ਮੰਥ ਤੇ ਜਨਰਲ ਕੋਟੇ ਵਾਲਿਆਂ ਨੂੰ ਜਦੋਂ ਉਹਨਾਂ ਦਾ ਤਿੰਨ ਸੌ ਇੱਕ ਦਾ ਬਿੱਲ ਬਣ ਜਾਏਗਾ ਤੇ ਉਹਨਾਂ ਨੂੰ ਤਿੰਨ ਸੌ ਇੱਕ ਦੇ ਪੈਸੇ ਦੇਣੇ ਪੈਣਗੇ ਤੇ ਐਸ ਸੀ ਬੀ ਸੀ ਵਾਲਿਆਂ ਨੂੰ ਤਿੰਨ ਸੌ ਯੂਨਿਟ ਬਿਲਕੁਲ ਫ੍ਰੀ ਤੇ ਇੱਕ ਯੂਨਿਟ ਦੇ ਪੈਸੇ ਦੇਣੇ ਪੈਣਗੇ। ਪਹਿਲਾਂ ਤਾਂ ਇਹਨਾਂ ਨੇ ਸਾਨੂੰ ਧਰਮ ਦੇ ਆਧਾਰ ਤੇ ਵੰਡਿਆ।
ਸਤਿ ਸ਼੍ਰੀ ਅਕਾਲ ਜੀ, S M Z ਵੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਰਮਨ ਔਲਖ। ਅੱਜ ਅਸੀਂ ਆਏ ਹਾਂ ਭਾਜਪਾ ਦੇ convener human rights cell Punjab Atul Kapoor Atul Kapoor ji ਕੋਲ। ਉਹਨਾਂ ਨਾਲ ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਤੇ ਤੇ ਜਾਣਾਂਗੇ ਉਹਨਾਂ ਦੀ ਕੀ ਰਾਏ ਹੈ ਇਸ ਮੁੱਦੇ ਨੂੰ ਲੈ ਕੇ, ਕਿਉਂਕਿ ਜਦ ਦੀ ਪੰਜਾਹ ਦਿਨ ਹੋ ਗਏ ਨੇ ਆਪ ਦੀ ਸਰਕਾਰ ਆਈ ਨੂੰ ਤੇ ਕੀ ਕਾਰਗੁਜ਼ਾਰੀ ਕੀਤੀ ਹੈ ਆਪ ਦੀ ਸਰਕਾਰ ਨੇ। ਆਪਾਂ ਗੱਲਬਾਤ ਵਿਸ਼ੇਸ਼ ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਤੇ ਅਤੁਲ ਕਪੂਰ ਜੀ ਨਾਲ। ਸਤਿ ਸ਼੍ਰੀ ਅਕਾਲ ਜੀ।
ਜੈ ਸ਼੍ਰੀ ਰਾਮ। S M M Z ਦੇ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੀ ਜੈ ਸ਼੍ਰੀ ਰਾਮ ਔਰ ਮੈਂ ਧੰਨਵਾਦ ਕਰਾਂਗਾ ਰਮਨ ਔਲਖ ਜੀ ਦਾ, ਜਿਨ੍ਹਾਂ ਨੇ ਅੱਜ Punjab ਦੇ ਵਿੱਚ ਜੋ ਪੰਜਾਹ ਦਿਨ ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ ਮੇਰੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਨ ਲਈ ਆਏ ਨੇ।
ਸਰ, ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਨੇ ਬਿਜਲੀ ਦੀ, ਕਿ ਜਦੋਂ ਸਰਕਾਰ ਬਣੀ ਨਹੀਂ ਸੀ ਕੇਜਰੀਵਾਲ ਜੀ ਨੇ ਕਿਹਾ ਸੀ ਪਹਿਲੀ ਕਲਮ ਮੇਰੀ ਬਿਜਲੀ ਦੀ ਚੱਲੇਗੀ, ਠੀਕ ਹੈ, ਉਸ ਤੋਂ ਤੇ ਤੁਹਾਡੀ ਕੀ ਰਾਏ ਆ?
ਦੇਖੋ ਰਮਨ ਜੀ, ਸਰਕਾਰ ਨੇ ਬਣਨ ਤੋਂ ਪਹਿਲਾਂ ਜਿਸ ਤਰ੍ਹਾਂ ਆਪਣੇ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਜੀ, ਜਿਹੜੇ ਕਿ ਆਪ ਦੇ ਨੈਸ਼ਨਲ ਕਨਵੀਨਰ ਨੇ, ਉਹਨਾਂ ਨੇ ਕਿਹਾ ਸੀ, ਇੱਕ ਖਾਕਾ ਤਿਆਰ ਕੀਤਾ ਸੀ ਕਿ ਮੇਰੇ ਕੋਲ ਪੂਰਾ ਸਿਸਟਮ ਹੈ ਕਿ Punjab ਦੇ ਵਿੱਚ ਅਸੀਂ ਚੌਵੀ ਘੰਟੇ ਬਿਜਲੀ ਸਰਕਾਰ ਜਨਤਾ ਨੂੰ ਦੇਗੀ, ਪਰ ਉਹ ਚੌਵੀ ਘੰਟੇ ਬਿਲਕੁਲ ਫੇਲ ਸਾਬਤ ਹੋ ਰਹੇ ਨੇ। ਉਹ ਬਿਲਕੁਲ ਹਾਸ਼ੀਏ ਦੇ ਉੱਤੇ ਆ ਕੇ ਸਰਕਾਰ ਖੜੀ ਹੋ ਗਈ ਹੈ। ਜੋ ਇਹਨਾਂ ਨੇ ਵਾਅਦੇ ਕੀਤੇ, ਉਹ ਸਾਰੇ ਵਾਅਦੇ ਝੂਠੇ ਸੀਗੇ ਔਰ ਝੂਠ ਬੋਲਣ ਦੇ ਵਿੱਚ ਕੇਜਰੀਵਾਲ ਸਾਹਿਬ ਸਾਡੇ ਬਹੁਤ ਹੀ ਵਧੀਆ ਢੰਗ ਦੇ ਨਾਲ ਝੂਠ ਬੋਲਦੇ ਆ। ਹੁਣ ਜਿੱਦਾਂ ਹਿਮਾਚਲ 'ਚ ਚਲੇ ਗਏ, ਹਿਮਾਚਲ 'ਚ ਜਾ ਕੇ ਕਹਿੰਦੇ ਜੀ ਮੈਂ ਤੁਹਾਨੂੰ ਇੱਥੇ ਆਹ ਚੀਜ਼ ਫ੍ਰੀ ਦੇ ਦਾਂਗਾ, ਆਹ ਚੀਜ਼ ਫ੍ਰੀ ਦੇ ਦਿਆਂਗਾ, ਔਰ ਨਾਲ ਇਹ ਕਹਿੰਦੇ ਨੇ, अगर आपका कोई रिश्तेदार है तो पूछो उससे, उसको फ़ोन करके पूछो कि मैंने Punjab में बिजली तीन सौ यूनिट फ्री दी है। ਕੀ ਤਿੰਨ ਸੌ ਯੂਨਿਟ ਦਿੱਤੇ ਨੇ? ਤਿੰਨ ਸੌ ਯੂਨਿਟ ਤਾਂ ਇਹ ਜਿਹੀ ਬਿਜਲੀ ਨਾ ਦਿੱਤੀ ਬ- ਚੰਗੀ ਹੈ। ਇਸ ਬਿਜਲੀ ਨੇ ਤਾਂ ਸਾਨੂੰ ਤਾਂ ਧਰਮ ਦੇ ਆਧਾਰ ਤੇ ਵੰਡਤਾ। ਜਦੋਂ ਇਲੈਕਸ਼ਨ ਹੋਏ, ਉਦੋਂ ਤਾਂ ਭਗਵੰਤ ਮਾਨ ਜੀ, ਕੇਜਰੀਵਾਲ ਜੀ ਕਹਿੰਦੇ ਸੀ ਕਿ ਅਸੀਂ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਵਾਂਗੇ, ਠੀਕ ਹੈ ਜੀ। ਇਲੈਕਸ਼ਨ ਹੋਣ ਤੋਂ ਬਾਅਦ ਜਦੋਂ ਇਹਨਾਂ ਨੇ ਆਪਣੀ ਪਹਿਲੀ ਗਰੰਟੀ ਦਿੱਤੀ ਬਿਜਲੀ ਦੇ ਉੱਤੇ, ਰਾਤ ਨੂੰ ਖਾਧੀ ਪੀਤੀ ਦਾ ਐਲਾਨ ਕਰਤਾ ਕਿ ਇੱਕ ਜੁਲਾਈ ਤੋਂ ਅਸੀਂ ਬਿਜਲੀ ਫ੍ਰੀ ਦੇਵਾਂਗੇ। ਜਦੋਂ ਉਸ ਦਾ ਖਾਕਾ ਤਿਆਰ ਹੋ ਕੇ ਸਾਹਮਣੇ ਆਇਆ ਪਬਲਿਕ ਦੇ, ਉਹਦੇ ਵਿੱਚ ਇਹ ਲਿਖਿਆ ਆਇਆ ਕਿ ਅਸੀਂ ਐਸ ਸੀ ਬੀ ਸੀ ਨੂੰ ਤਿੰਨ ਸੌ ਯੂਨਿਟ ਪਰ ਮੰਥ ਤੇ ਜਨਰਲ ਕੋਟੇ ਵਾਲਿਆਂ ਨੂੰ ਜਦੋਂ ਉਹਨਾਂ ਦਾ ਤਿੰਨ ਸੌ ਇੱਕ ਦਾ ਬ- ਬਿੱਲ ਬਣ ਜਾਏਗਾ ਤੇ ਉਹਨਾਂ ਨੂੰ ਤਿੰਨ ਸੌ ਇੱਕ ਦੇ ਪੈਸੇ ਦੇਣੇ ਪੈਣਗੇ ਤੇ ਐਸ ਸੀ ਬੀ ਸੀ ਵਾਲਿਆਂ ਨੂੰ ਤਿੰਨ ਸੌ ਯੂਨਿਟ ਬਿਲਕੁਲ ਫ੍ਰੀ ਤੇ ਇੱਕ ਯੂਨਿਟ ਦੇ ਪੈਸੇ ਦੇਣੇ ਪੈਣਗੇ। ਪਹਿਲਾਂ ਤਾਂ ਇਹਨਾਂ ਨੇ ਸਾਨੂੰ ਧਰਮ ਦੇ ਆਧਾਰ ਤੇ ਵੰਡਿਆ। ਸਾਡੇ ਅੰਦਰ ਜਿਹੜੀ ਪਿਛਲੀਆਂ Congress ਦੀ ਸਰਕਾਰਾਂ ਕਰਦੀਆਂ ਰਹੀਆਂ, ਐਸਸੀ, ਬੀਸੀ, ਜਨਰਲ, ਇਹ ਉਹ ਜੋ ਉਹਨਾਂ ਦਾ ਸਿਸਟਮ ਚੱਲਦਾ ਸੀ, ਉਹੀ ਕੈਟਾਗਰੀ ਦੇ ਵਿੱਚ ਅੱਜ ਇਹਨਾਂ ਨੇ ਲਿਆ ਕੇ ਖੜਾ ਕਰਤਾ। ਪਹਿਲਾਂ ਤਾਂ ਜਦੋਂ ਇਲੈਕਸ਼ਨ ਤੋਂ ਪਹਿਲਾਂ ਤਾਂ ਇਹਨਾਂ ਦਾ ਵਾਅਦਾ ਸੀ ਹਰ ਘਰ ਨੂੰ ਬਿਜਲੀ ਯੂਨਿਟ ਤਿੰਨ ਸੌ ਯੂਨਿਟ ਫ੍ਰੀ ਦੇਵਾਂਗੇ, ਠੀਕ ਹੈ ਜੀ। ਜਦ ਦੇਣ ਦੀ ਵਾਰੀ ਆਈ, ਉਦੋਂ ਜਾਤ ਪਾਤ ਤੇ ਵੰਡਤਾ। ਉਸ ਤੋਂ ਬਾਅਦ ਜਦੋਂ ਜਨਰਲ ਕੈਟਾਗਰੀ ਵਾਲੇ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਸਰਕਾਰ ਨੂੰ, ਜਦੋਂ ਉਹਨਾਂ ਨੇ ਹੱਲਾ ਬੋਲਿਆ ਇਹਨਾਂ ਦੇ ਖਿਲਾਫ, ਧਰਨੇ ਲਾਣੇ, ਮੁਜ਼ਾਹਰੇ ਸ਼ੁਰੂ ਕੀਤੇ, ਉਸ ਵੇਲੇ ਫਿਰ ਇਹਨਾਂ ਨੇ ਨਾਲ ਦੀ ਨਾਲ ਹੀ ਬਿਜਲੀ ਮੰਤਰੀ ਜਿਹੜੇ ਇਹਨਾਂ ਦੇ ਹੈਗੇ, ਉਹਨਾਂ ਨੇ ਬਿਆਨ ਦੇ ਦਿੱਤਾ ਕਿ ਅਸੀਂ ਇੱਕ ਕਿਲੋ ਵਾਟ ਵਾਲੇ ਨੂੰ ਜਿਹੜੀ ਹੈਗੀ ਤਿੰਨ ਸੌ ਯੂਨਿਟ ਫ੍ਰੀ ਦੇਵਾਂਗੇ, ਕਿਉਂਕਿ ਜ਼ਿਆਦਾ ਜ਼ਰੂਰਤ ਇੱਕ ਕਿਲੋ ਵਾਟ ਵਾਲਿਆਂ ਨੂੰ। ਇਹ ਕਿਹੜੇ ਕਾਨੂੰਨ 'ਚ ਲਿਖਿਆ ਜੀ? ਪਹਿਲਾਂ ਤਾਂ ਅਸੀਂ ਪਹਿਲਾਂ ਜਾ ਕੇ ਵੱਡੀ ਵੱਡੀ ਡੀਂਗਾਂ ਮਾਰਦੇ ਹਾਂ, ਵਾਅਦੇ ਕਰ ਦਿੰਦੇ ਹਾਂ, ਤੇ ਜਦੋਂ ਵਾਅਦੇ ਨਿਭਾਉਣ ਦੀ ਵਾਰੀ ਆਉਂਦੀ ਹੈ, ਉਦੋਂ ਅਸੀਂ ਉਸ ਵਾਅਦਿਆਂ ਤੋਂ ਯੂ ਟਰਨ ਕਰ ਲੈਂਦੇ ਹਾਂ। ਇਹ ਸਰਕਾਰ ਬਿਲਕੁਲ ਨਿਕੰਮੀ ਔਰ ਫੇਲ ਸਰਕਾਰ ਸਾਬਤ ਹੋ ਰਹੀ ਹੈ। ਪੰਜਾਹ ਦਿਨ ਦੀ ਕਾਰਗੁਜ਼ਾਰੀ ਦੇ ਵਿੱਚ ਇਹਨਾਂ ਨੇ ਸਾਨੂੰ ਸਮਾਜ ਦੇ ਵਿੱਚ ਵੰਡ ਹੀ ਪਾਈ ਹੈਗੀ ਹੈ, ਨਾ ਕਿ ਇਹਨਾਂ ਨੇ ਕੋਈ ਚੰਗਾ ਕਾਰਜ ਕਰਕੇ ਦਿਖਾਇਆ ਹੈਗਾ। ਔਰ ਮੈਂ ਇੱਕ ਚੀਜ਼ ਹੋਰ ਦੱਸਾਂਗਾ, ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਦੋ ਸੌ ਯੂਨਿਟ ਸਾਡੇ ਐਸਸੀ ਭਾਈਚਾਰੇ ਨੂੰ ਫ੍ਰੀ ਮਿਲਦੇ ਸੀ। ਸਾਨੂੰ ਕੋਈ ਭਾਈਚਾਰੇ ਦੇ ਨਾਲ ਕੋਈ ਦਿੱਕਤ ਨਹੀਂ ਹੈ।
ਭਾਈਚਾਰੇ ਨੂੰ ਵੀ ਮਿਲਦੇ ਸੀਗੇ।
ਸਭ ਨੂੰ ਮਿਲਦੇ ਸੀ, ਐਸਸੀ, ਬੀਸੀ ਜੋ, ਹਾਂ, ਦੋ ਸੌ ਯੂਨਿਟ।
ਦੋ ਸੌ ਯੂਨਿਟ। ਹਾਂਜੀ।
ਸਾਨੂੰ ਕੋਈ ਉਹਨਾਂ ਨਾਲ ਦਿੱਕਤ ਨਹੀਂ ਹੈ, ਕੋਈ ਸਾਡਾ ਸਮਾਜ ਸਾਡਾ ਭਰਾ ਹੈ, ਸਾਡਾ ਭਾਈਚਾਰਾ, ਉਹਨਾਂ ਦੇ ਨਾਲ ਭਾਈਚਾਰਕ ਸਾਂਝ ਹੈਗੀ ਹੈ। ਪਰ ਜੇ ਉਹ ਜਿਹੜੀ ਇਹ ਧਰਮ ਦੇ ਆਧਾਰ ਤੇ ਵੰਡਦੇ ਸਾਡੇ ਭਾਈਚਾਰਕ ਸਾਂਝ ਨੂੰ, ਉਹ ਬਿਲਕੁਲ ਗਲਤ ਹੈਗੀ ਹੈ।
ਜੇ ਇਹਨਾਂ ਨੇ ਕਿਹਾ ਸੀ ਸਾਰਿਆਂ ਨੂੰ ਯੂਨਿਟ ਬਿਜਲੀ ਫ੍ਰੀ ਦੇਣ ਦਾ, ਤੇ ਸਾਰਿਆਂ ਨੂੰ ਇੱਕੋ ਕੈਟਾਗਰੀ ਦੇ ਵਿੱਚ ਲਿਆ ਕੇ ਰੱਖਣ, ਸਾਡੇ ਨਾਲ ਜਨਤਾ ਦੇ ਨਾਲ ਧੋਖਾ ਨਾ ਕੀਤਾ ਜਾਵੇ। ਮੈਂ ਤੁਹਾਨੂੰ ਇਹੀ ਕਹਾਂਗਾ। ਔਰ ਦੂਸਰੀ ਗੱਲ, ਘਰ ਦੇ ਵਿੱਚ ਦੋ ਰਸੋਈਆਂ ਹੁੰਦੀਆਂ ਸੀ, ਠੀਕ ਆ, ਕਈ ਜਗ੍ਹਾ ਤੇ ਪਿਓ ਪੁੱਤ ਦੀ ਨਹੀਂ ਬਣਦੀ, ਦੋ ਭਰਾਵਾਂ ਦੀ ਨਹੀਂ ਬਣਦੀ, ਚਾਰ ਭਾਂਡੇ ਖੜਕਦੇ ਰਹਿੰਦੇ ਨੇ। ਜੇ ਦੋ ਰਸੋਈਆਂ ਹੁੰਦੀਆਂ ਸੀ ਤੇ ਦੋ ਮੀਟਰ ਲੱਗ ਸਕਦੇ ਸੀ। ਸਰਕਾਰ ਨੇ ਇੱਕ ਨਵਾਂ ਹੋਰ ਸ਼ਕੂਫਾ ਕੱਢਿਆ ਕਿ ਤੁਸੀਂ ਜੇ ਦੋ ਮੀਟਰ ਲਾਣੇ ਆ ਤੇ ਤੁਹਾਡੀਆਂ ਦੋ ਰਜਿਸਟਰੀਆਂ ਹੋਣੀਆਂ ਜ਼ਰੂਰੀ ਹੈ। ਜਿਸ ਘਰ ਦੀ ਰਜਿਸਟਰੀ ਹੀ ਪੰਜਾਹ ਗਜ ਹੈ, ਇੱਕ ਭਰਾ ਉੱਪਰ ਰਹਿੰਦਾ ਤੇ ਇੱਕ ਥੱਲੇ ਰਹਿੰਦਾ, ਇਹਨਾਂ ਤੇ ਉਹ ਪਰਿਵਾਰਾਂ ਨੂੰ ਵੀ ਵੰਡਤਾ।
ਇਹ ਸਰ ਜਿਹੜਾ ਕਿ ਬਿਲਕੁਲ ਸਹੀ ਗੱਲ ਕੀਤੀ ਤੁਸੀਂ, ਜਿਸ ਤਰ੍ਹਾਂ ਕਿ ਦੋ ਰਜਿਸਟਰੀਆਂ ਹੋਣੀਆਂ ਜ਼ਰੂਰੀ ਹੈ, ਪੰਜਾਹ ਗਜ ਦੇ ਵਿੱਚ ਦੋ ਰਜਿਸਟਰੀਆਂ, ਜਿਹੜੇ ਜਿਹਦੇ ਕੋਲ ਜਗ੍ਹਾ ਹੀ ਪੰਜਾਹ ਗਜ ਆ, ਉਹ ਦੋ ਰਜਿਸਟਰੀਆਂ ਕਿੱਦਾਂ ਕਰੇਗਾ? ਦੂਸਰੇ ਨੰਬਰ ਤੇ ਸਰ, ਇਹ ਕਿਤੇ ਤਾਂ ਤਾਂ ਨਹੀਂ ਕੀਤੇ ਗਏ ਜਿਹੜੇ ਛੇ ਸੌ ਯੂਨਿਟ ਫ੍ਰੀ ਕੀਤੇ ਗਏ ਆ, ਲੋਕ ਵੀ ਅਲੱਗ-ਅਲੱਗ ਮੀਟਰ ਲਗਾ ਕੇ ਸਰਕਾਰ ਨੂੰ ਵੀ ਸਰਕਾਰ ਦੇ ਦਿਮਾਗ ਵਿੱਚ ਇਹ ਆਂਦਾ ਹੋਵੇ ਵੀ ਦੋ ਦੋ ਲੋਕ ਮੀਟਰ ਨਾ ਯੂਜ਼ ਕਰਨੇ, ਛੇ ਸੌ ਦਾ ਬਾਰਾਂ ਸੌ ਯੂਨਿਟ ਫ੍ਰੀ ਹੋ ਗਏ, ਕਿਤੇ ਦਿਮਾਗ ਵਿੱਚ ਇਸ ਚੀਜ਼ ਤਾਂ ਨਹੀਂ ਸਰਕਾਰ ਦੇ ਆ ਰਹੀ ਹੈ?
ਦੇਖੋ, ਇਹ ਤਾਂ ਚੀਜ਼ ਇਹਨਾਂ ਨੂੰ ਪਹਿਲਾਂ ਸੋਚਣੀ ਚਾਹੀਦੀ ਸੀ ਕਿ ਜਨਤਾ ਦੇ ਦਿਮਾਗ 'ਚ ਕੀ ਆਉਣਾ ਕੀ ਨਹੀਂ ਆਉਣਾ। ਠੀਕ ਹੈ ਜੀ, ਅੱਗੇ ਵੀ ਹਰ ਘਰ ਦੇ ਵਿੱਚ ਦੋ ਤਿੰਨ ਮੀਟਰ ਲੱਗੇ ਹੋਏ ਨੇ, ਉਦੋਂ ਦੀ ਇਹਨਾਂ ਨੂੰ ਪਤਾ ਸੀਗਾ। ਉਦੋਂ ਕੇਜਰੀਵਾਲ ਸਾਹਿਬ ਦਾ ਇੱਕ ਇੰਟਰਵਿਊ ਮੈਂ ਦੇਖ ਰਿਹਾ ਸੀ ਨੈਸ਼ਨਲ ਚੈਨਲ ਦੇ ਉੱਤੇ, ਉਦੋਂ ਵੀ ਉਹਨਾਂ ਨੂੰ ਸਵਾਲ ਪੁੱਛਿਆ ਸੀ ਕਿ Punjab ਕ੍ਰਾਈਸਿਸ ਦੇ ਵਿੱਚ ਆ, Punjab ਦੇ ਉੱਤੇ ਕਰਜ਼ਾ ਹੈ, ਤੁਸੀਂ ਇਹਨੂੰ ਕਿੱਦਾਂ ਚਲਾਓਗੇ? ਉਦੋਂ ਤਾਂ ਇਹਨਾਂ ਨੇ ਕਿਹਾ ਜੀ ਸਾਡੇ ਕੋਲ ਜੀ ਰੇਤ ਮਾ ਰੇਤੇ ਤੋਂ ਇੰਨਾ ਰੁਪਈਆ ਇਕੱਠਾ ਹੋਊਗਾ, ਸ਼ਰਾਬ ਤੋਂ ਇੰਨਾ ਪੈਸਾ ਇਕੱਠਾ ਹੋਊਗਾ। ਅੱਜ ਉਹ ਕਿੱਥੇ ਹੈ? ਉਹ ਉਹ ਜਿਹੜੀ ਇਹਨਾਂ ਨੇ ਖਾਕਾ ਤਿਆਰ ਕੀਤਾ ਸੀ ਉਹ ਕਿੱਥੇ ਹੈ? ਉਹ ਬਿਲਕੁਲ ਜ਼ੀਰੋ ਸਾਬਤ ਹੋ ਰਿਹਾ ਹੈਗਾ। ਦੂਸਰੀ ਜਿਹੜੀ ਤੁਸੀਂ ਗੱਲ ਕਹਿ ਰਹੇ ਹੈਗੇ ਹੋ ਬਿਜਲੀ ਦੇ ਉੱਤੇ ਕਿ ਲੋਕ ਮੀਟਰ ਨਾ ਵਧਾ ਲੈਣ, ਇਸ ਕਰਕੇ ਉਹਨਾਂ ਨੇ ਇੱਕ ਕਿਲੋ ਵਾਟ ਕਰਤਾ। ਠੀਕ ਹੈ ਜੀ, ਜੇ ਤੁਸੀਂ ਇੱਕ ਕਿਲੋ ਵਾਟ ਕਰਤਾ ਤੇ ਪਰ ਤੁਸੀਂ ਇਹ ਤਾਂ ਦੇਖੋ ਨਾ ਕਿ ਸਾਡੀ ਜਿਹੜੀ ਕਮਿਊਨਿਟੀ ਜਾਂ ਸਾਡਾ ਜਿਹੜਾ ਸਮਾਜ ਆ, ਸਾਰੇ ਦਾ ਸ਼ਾਹੂਕਾਰ ਹੈ ਨਹੀਂ। ਸਾਡੇ ਅੱਜ ਦੀ ਵੀ ਡੇਟ ਦੇ ਵਿੱਚ ਅਸੀਂ ਆਪਣੇ ਲੁਧਿਆਣੇ ਸ਼ਹਿਰ 'ਚ ਹੀ ਦੇਖ ਲਈਏ, ਮੇਰੇ ਖਿਆਲ ਫਿਫਟੀ ਤੋਂ ਸੈਵਨਟੀ ਪਰਸੈਂਟ ਜਿਹੜੀ ਆਬਾਦੀ ਹੈ ਛੋਟੇ ਘਰਾਂ ਦੀ ਹੈ, ਕੋਈ ਪੰਜਾਹ ਗਜ, ਅੱਸੀ ਗਜ, ਸੌ ਗਜ, ਸਵਾ ਸੌ ਗਜ। ਹੁਣ ਉਹਨਾਂ ਦੇ ਵਿੱਚ ਵੰਡੀਆਂ ਪਾਤੀਆਂ, ਜਿੱਥੇ ਦੋ ਭਰਾ ਰਹਿੰਦੇ ਨੇ ਉਹ ਆਪਸ ਵਿੱਚ ਲੜਨਗੇ। ਸਰਕਾਰ ਨੇ ਧਰਮ ਦੇ ਨਾਲ ਨਾਲ ਧਰਮ ਦਾ ਪਾੜ ਤਾਂ ਪਾਇਆ ਹੀ ਪਾਇਆ, ਉੱਤੋਂ ਪਰਿਵਾਰਾਂ ਦੇ ਵਿੱਚ ਵੀ ਪਾੜ ਪਾਉਣ ਦੀ ਇਹ ਨੀਤੀ ਬਣਾਤੀ ਹੈਗੀ ਆ। ਔਰ ਇਹ ਸਰਕਾਰ ਇਹ ਫੇਲ ਸਾਬਤ ਹੋ ਰਹੀ। ਚੌਵੀ ਘੰਟੇ ਜਿਹੜੀ ਬਿਜਲੀ ਇਹਨਾਂ ਦੇਣ ਦਾ ਵਾਅਦਾ ਕੀਤਾ ਸੀ, ਉਹਦੇ 'ਤੇ ਬਿਲਕੁਲ ਜ਼ੀਰੋ ਹੈ।
ਆਪਾਂ ਦੁਬਾਰਾ ਬਿਜਲੀ ਦੀ ਗੱਲ ਕਰੀਏ ਸਰ, ਇੱਕ ਕਿਲੋ ਵਾਟ ਦੇ ਜਿਹੜੇ ਮੀਟਰ ਆ, ਇਹ ਤਾਂ ਕਾਫੀ ਯਾਨੀ ਕਿ ਜਿੱਥੇ ਵੀ ਦੇਖੋ ਮੋਸਟਲੀ ਜ਼ਿਆਦਾਤਰ ਲੋਕਾਂ ਦੇ ਦੋ ਕਿਲੋ ਵਾਟ ਦੇ ਮੀਟਰ ਲੱਗੇ। ਇੱਕ ਕਿਲੋ ਵਾਟ ਦਾ ਕਿਉਂ ਉਹਨਾਂ ਨੇ ਇੱਕ ਕਿਲੋ ਵਾਟ ਦੇ ਹੀ ਯਾਨੀ ਕਿ ਛੇ ਸੌ ਯੂਨਿਟ ਦਾ ਐਲਾਨ ਕੀਤਾ ਵਾ?
ਇਹ ਤਾਂ ਉਹ ਹਿਸਾਬ ਹੋਇਆ, ਕਹਿਣਾ ਮੋੜਨਾ ਨਹੀਂ, ਡੱਕਾ ਤੋੜਨਾ ਨਹੀਂ। ਠੀਕ ਹੈ ਜੀ। ਨਾ ਨੌ ਮਨ ਤੇਲ ਹੋਵੇ ਨਾ ਰਾਧਾ ਨੱਚੇ, ਉਹ ਹਿਸਾਬ ਹੋ ਗਿਆ। ਨਾ ਛੇ ਸੌ ਯੂਨਿਟ, ਨਾ ਕਿਸੇ ਦਾ ਕਿਲੋਵਾਟ ਦਾ ਕਨੈਕਸ਼ਨ ਹੋਊਗਾ, ਨਾ ਛੇ ਸੌ ਯੂਨਿਟ ਫੂਕਣਗੇ ਅਤੇ ਨਾ ਸਰਕਾਰ ਨੂੰ ਦੇਣੇ ਪੈਣਗੇ। ਸਰਕਾਰ ਦਾ ਇੱਕ ਜਿਹੜਾ ਮਖੌਟਾ ਸੀਗਾ ਛੇ ਸੌ ਯੂਨਿਟ ਵਾਲਾ, ਉਹ ਪਬਲਿਕ ਦੇ ਸਾਹਮਣੇ ਨੰਗਾ ਹੋ ਗਿਆ ਹੋਇਆ ਔਰ ਜਨਤਾ ਇਸ ਮਖੌਟੇ ਨੂੰ ਭਲੀ ਭਾਂਤੀ ਦੇਖ ਚੁੱਕੀ ਹੈ ਔਰ ਉਹਨਾਂ ਨੂੰ ਸਮਝ ਆ ਗਈ ਹੈ ਕਿ ਜਿਹੜਾ ਸਾਡਾ ਮਤ ਦਾ ਅਧਿਕਾਰ ਸੀਗਾ, ਉਹ ਇਸ ਵਾਰ ਅਸੀਂ ਬਹੁਤ ਹੀ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਹੈਗਾ ਔਰ ਸਾਡੇ ਤੋਂ ਇੱਕ ਗਲਤੀ ਹੋ ਗਈ ਹੈ। ਪਬਲਿਕ ਇਸ ਚੀਜ਼ ਨੂੰ ਅੰਦਰੋਂ ਹੀ ਅੰਦਰੋਂ ਆਪਣੇ ਆਪ ਨੂੰ ਗਲਤੀ ਦੀ ਅਹਿਸਾਸ ਕਰਦੀ, ਕਿਉਂਕਿ ਸਮਾਜ 'ਚ ਬੈਠੇ ਹਾਂ, ਗੱਲਾਂ ਹੁੰਦੀਆਂ ਰਹਿੰਦੀਆਂ, ਵਿਚਾਰ ਕਰਦੇ ਰਹਿੰਦੇ ਹਾਂ, ਵਿਚਾਰ ਵਟਾਂਦਰੇ ਹੁੰਦੇ ਆ, ਕਿਉਂਕਿ ਸਮਾਜਿਕ ਬੰਦੇ ਹਾਂ, ਹਰ ਜਗ੍ਹਾ ਆਉਣਾ ਜਾਣਾ। ਔਰ ਉੱਥੇ ਲੋਕਾਂ ਕੋਲੋਂ ਸੁਣਨ ਨੂੰ ਮਿਲਦਾ ਹੈਗਾ ਕਿ ਇਹ ਪਿਛਲੀਆਂ ਸਰਕਾਰਾਂ ਨਾਲੋਂ ਵੀ ਵੱਧ ਧੋਖੇਬਾਜ਼ ਸਰਕਾਰ ਨਿਕਲੀ। ਝੂਠ ਬੋਲਣ ਦੀ ਅਗਰ ਜੇ ਪੀ ਐਚ ਡੀ ਕੀਤੀ ਹੈ, ਉਹ ਮਾਨਯੋਗ ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਸਾਹਿਬ ਨੇ ਕੀਤੀ ਹੈ ਔਰ ਉਹਨਾਂ ਦੇ ਨਾਲ ਨਾਲ ਉਹਨਾਂ ਨੇ ਸਾਡੇ Punjab ਦੇ ਭਗਵੰਤ ਮਾਨ ਜੀ, ਜਿਹੜੇ ਕਿ ਇੱਕ ਬਹੁਤ ਹੀ ਅੱਛੇ ਵਧੀਆ ਮਤਲਬ ਇਨਸਾਨ ਸੀਗੇ, ਉਹਨਾਂ ਨੂੰ ਵੀ ਆਪਣੇ ਮਗਰ ਲਾ ਲਿਆ ਉਸ ਪੀ ਐਚ ਡੀ ਦੇ ਵਿੱਚ ਮਾਹਰ ਕਰਨ ਦੇ ਵਿੱਚ ਕਿ ਅਗਲੀ ਪੀ ਐਚ ਡੀ ਸਰਦਾਰ ਭਗਵੰਤ ਮਾਨ ਜੀ ਦੀ ਇਹਨਾਂ ਨੇ ਕਰਵਾਤੀ ਹੈ ਕਿ ਜਿਹੜੇ ਗੁਜਰਾਤ ਜਾ ਕੇ ਵੀ ਪੂਰਾ ਝੂਠ ਬੋਲ ਰਹੇ ਨੇ, ਹਿਮਾਚਲ ਜਾ ਕੇ ਵੀ ਪੂਰਾ ਝੂਠ ਬੋਲ ਰਹੇ ਆ ਕਿ ਅਸੀਂ ਦਸ ਦਿਨ 'ਚ ਭ੍ਰਿਸ਼ਟਾਚਾਰ ਖਤਮ ਕਰਤਾ। ਜੇ ਦਸ ਦਿਨ ਦੇ ਵਿੱਚ ਭ੍ਰਿਸ਼ਟਾਚਾਰ ਖਤਮ ਕਰਤਾ ਤੇ ਹਰ ਦਫ਼ਤਰ ਦੇ ਬਾਹਰ ਲਿਖ ਕੇ ਲਾਉਣਾ ਚਾਹੀਦਾ ਇਹਨਾਂ ਨੂੰ, ਹਰ ਸਰਕਾਰੀ ਦਫ਼ਤਰ ਬਾਹਰ ਇੱਕ ਵੱਡਾ ਬੋਰਡ ਲਿਖਿਆ ਹੋਣਾ ਚਾਹੀਦਾ ਕਿ ਬਿਨਾਂ ਰਿਸ਼ਵਤ ਦਿੱਤੇ ਇੱਥੇ ਕੰਮ ਹੋਊਗਾ। ਦੱਸੋ ਕਿੱਥੇ ਕਿਹੜੇ ਦਫ਼ਤਰ 'ਚ ਬੋਰਡ ਲੱਗਾ? ਤੁਸੀਂ ਹਰ ਜਗ੍ਹਾ ਜਾਂਦੇ ਹੀ ਹੋ, ਚੌਂਕੀ, ਥਾਣੇ, ਸਿਵਲ, ਹਰ ਹਰ ਜਿੱਥੇ ਵੀ ਸਰਕਾਰੀ ਕੰਮ ਹੁੰਦਾ ਉੱਥੇ ਬਗਾ ਲਿਖਿਆ ਹੋਣਾ ਚਾਹੀਦਾ ਕਿ ਇਹ ਬਿਨਾਂ ਰਿਸ਼ਵਤ ਤੋਂ ਇੱਥੇ ਕੰਮ ਹੋਏਗਾ। ਉਹ ਅੱਜ ਤੱਕ ਨਜ਼ਰ ਹੀ ਨਹੀਂ ਆਇਆ ਕਿਤੇ।
ਜਿੱਦਾਂ ਕਿ ਤੁਸੀਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ ਹੈ, ਮੈਂ ਗੱਲ ਕਰਾਂਗਾ ਕਿ ਨੰਬਰ ਜਾਰੀ ਨੰਬਰ ਜਾਰੀ ਕੀਤੇ ਆ, ਤਿੰਨ ਸਾਢੇ ਤਿੰਨ ਲੱਖ ਦੇ ਕਰੀਬ ਕੰਪਲੇਂਟ ਆ ਚੁੱਕੀ ਹੈ। ਕਿੰਨੀਆਂ ਕੁ ਲੱਗਦਾ ਤੁਹਾਨੂੰ ਕੰਪਲੇਂਟਾਂ ਹੱਲ ਹੋ ਚੁੱਕੀਆਂ ਵਾ?
ਉਹਦਾ ਲੋਲੀਪੌਪ ਦਿੱਤਾ ਜੀ ਨੰਬਰ ਜਾਰੀ ਕਰਕੇ। ਕਿੰਨੀਆਂ ਕੁ ਕੰਪਲੇਂਟਾਂ ਇਹਨਾਂ ਨੇ ਹੱਲ ਕੀਤੀਆਂ, ਰਮਨ ਜੀ, ਇਹਦੇ ਬਾਰੇ ਤੁਸੀਂ ਆਪ ਹੀ ਜਾਣੂ ਹੋ, ਕਿਉਂਕਿ ਤੁਸੀਂ ਮੇਰੇ ਨਾਲੋਂ ਜ਼ਿਆਦਾ ਇਸ ਫੀਲਡ ਦੇ ਵਿੱਚ ਵਿਚਰਦੇ ਹੋ। ਇਹ ਬਿਲਕੁਲ ਇੱਕ ਲੋਲੀਪੌਪ ਹੈ, ਇਹ ਮੁੱਦੇ ਤੋਂ ਭਟਕਾਉਣ ਵਾਲਾ ਲੋਲੀਪੌਪ ਹੈ, ਤਾਂ ਜੋ ਲੋਕ ਬਿਜਲੀ ਲਈ ਨਾ ਬੋਲਣ। ਜਿਹੜਾ ਹਜ਼ਾਰ ਰੁਪਈਆ ਸਾਡਾ ਧੀਆਂ ਭੈਣਾਂ ਵਾਸਤੇ ਇਹਨਾਂ ਨੇ ਕਿਹਾ ਸੀ ਕਿ ਅਠਾਰਾਂ ਸਾਲ ਤੋਂ ਵੱਧ ਜਿਹੜੀ ਲੇਡੀਜ਼ ਨੇ, ਸਾਡੀ ਮਾਤਾਵਾਂ ਭੈਣਾਂ ਜਿਹਨਾਂ ਵਿੱਚ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਇੱਕ ਹਜ਼ਾਰ ਰੁਪਈਆ ਪਰ ਮੰਥ ਦੇਵਾਂਗੇ। ਬਹੁਤ ਇਹਨਾਂ ਨੇ ਇਹੋ ਜਿਹੇ ਵਾਅਦੇ ਕੀਤੇ ਜਿਨ੍ਹਾਂ ਤੋਂ ਡਿਵਰਟ ਹੋ ਕੇ, ਉਹਨੂੰ ਡਿਵਰਟ ਕਰਨ ਵਾਸਤੇ ਇਹਨਾਂ ਨੇ ਆਹ ਚੀਜ਼।
ਤਿੰਨ ਲੱਖ ਕਰੋੜ ਦਾ ਜਿਹੜਾ ਕਰਜ਼ਾ ਵਾ Punjab ਤੇ, ਜਿਹੜਾ ਕਿ ਉਹਨਾਂ ਨੂੰ ਪਤਾ ਸੀਗਾ, ਫਿਰ ਵੀ ਉਹਨਾਂ ਨੇ ਇੱਕ ਹਜ਼ਾਰ ਰੁਪਇਆ ਦੇਣ ਦਾ ਵਾਅਦਾ ਕਰ ਕਰ ਦਿੱਤਾ।
ਮੈਂ ਰਮਨ ਜੀ ਹੁਣੇ ਕਹਿ ਕੇ ਹਟਿਆ ਕਿ ਲੋਲੀਪੌਪ ਦੇਣ ਨੂੰ ਤਾਂ ਕੇਜਰੀਵਾਲ ਸਾਹਿਬ ਬਹੁਤ ਮਾਹਰ ਨੇ। ਝੂਠ ਬੋਲਣ ਦੇ ਵਿੱਚ ਇਹਨਾਂ ਦੀ ਪੀ ਐਚ ਡੀ, ਇਹਨਾਂ ਨੇ ਸਭ ਨੂੰ ਫੇਲ ਕਰਤਾ।
ਸਾਰੀਆਂ ਸਰਕਾਰਾਂ ਨੂੰ ਇਹਨਾਂ ਨੇ ਫੇਲ ਕਰਤਾ ਝੂਠ ਬੋਲਣ ਦੇ ਵਿੱਚ। ਜਦੋਂ ਵੀ ਇਹਨਾਂ ਦੀ, ਮੈਂ ਕਈ ਵਾਰੀ ਬੈਠੇ ਵਿਹਲੇ ਟਾਈਮ ਅਸੀਂ Facebook 'ਤੇ ਜਦੋਂ ਚਲਾਉਂਦੇ ਹਾਂ, ਤੁਹਾਡੇ ਵੈਬ ਚੈਨਲਾਂ ਵਾਲਿਆਂ ਦੇ ਵਿੱਚ ਜਾਂ ਹੋਰ ਚੈਨਲਾਂ ਦੀ ਅਸੀਂ ਦੇਖਦੇ ਹਾਂ ਇਹਨਾਂ ਦੀ ਇੰਟਰਵਿਊ, ਤੇ ਬੜੇ ਮਾਹਰ ਦੇ ਨਾਲ ਇਹ ਸਪੀਚ ਦਿੰਦੇ ਨੇ ਸਟੇਜਾਂ ਦੇ ਉੱਤੇ ਚੜ੍ਹ ਕੇ ਵੀ। पूछो जरा, पूछो ना, अरे पूछो उनसे, अगर आपका कोई रिश्तेदार रहता उनसे पूछो फ़ोन करके कि Punjab में दस दिन में भ्रष्टाचार ख़त्म हुआ, Punjab में ऐसा हुआ, Punjab में वैसा हुआ। ਮੇਰੀ ਗੱਲ ਸੁਣੋ, ਹੁਣ ਕਿਹੜਾ ਉਹ ਬੰਦਾ ਉਸ ਵੇਲੇ ਫੋਨ ਕਰਕੇ ਪੁੱਛੂਗਾ? ਤੁਸੀਂ ਇੱਕ ਚੀਜ਼ ਦੱਸੋ, ਝੂਠ ਬੋਲਣ ਨੂੰ ਤਾਂ ਬਹੁਤ ਮਾਹਰ ਨੇ ਔਰ ਝੂਠ ਦੇ ਉੱਤੇ ਇਹਨਾਂ ਨੇ ਆਪਣੀ ਸਰਕਾਰ ਬਣਾ ਲਈ ਹੈ। ਔਰ ਜਿਹੜੇ ਇਹਨਾਂ ਦੇ ਬਾਨਵੇਂ ਵਿਧਾਇਕ ਜਿਹੜੇ ਜਿੱਤ ਕੇ ਆਏ ਨੇ, ਠੀਕ ਹੈ ਜੀ, ਵਿੱਚ ਹੀ ਭਗਵੰਤ ਮਾਨ ਜੀ ਵੀ, ਇਹ ਸਾਰੇ ਦੇ ਸਾਰੇ ਦਿੱਲੀ ਦੀ ਕਠਪੁਤਲੀ, ਕੇਜਰੀਵਾਲ ਦੀ ਕਠਪੁਤਲੀ ਬਣ ਕੇ ਚੱਲ ਰਹੇ ਨੇ।
ਆਪਾਂ ਸਰ ਥੋੜਾ ਮੁੱਦੇ ਤੋਂ ਹੁਣ ਥੋੜਾ ਚੇਂਜ ਹੋਈਏ। ਮੈਂ ਗੱਲ ਕਰਾਂਗਾ ਹੁਣ ਬੱਗਾ ਜੀ ਦੇ, ਜਿਹੜੇ BJP ਦੇ ਬੱਗਾ ਜੀ ਕਾਰਜਕਰਤਾ ਜੀ ਨੇ, ਉਹਨਾਂ ਨੂੰ ਪੁਲਿਸ ਕਿਉਂ ਫੜਨ ਗਈ ਹੈ? ਕੀ ਕਾਰਨ, ਕੀ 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 ਕਾਰਨ ਲੱਗਦਾ ਜੀ ਤੁਹਾਨੂੰ?
ਹਾਸਾ ਆਉਂਦਾ ਜੀ ਇਹਦੇ ਉੱਤੇ ਗੱਲ ਕਰਨ ਲਈ। ਕੇਜਰੀਵਾਲ ਸਾਹਿਬ ਦੀ ਇੱਕ ਇੰਟਰਵਿਊ ਦੇਖੀ, ਉਹਦੇ 'ਚ ਉਹ ਕਹਿੰਦੇ ਸੀ, ਮੇਰੇ ਹਾਥ ਮੇਂ ਜਬ ਪੁਲਿਸ ਆਏਗੀ ਤੋ ਮੈਂ ਬਤਾਊਂਗਾ। ਉਹ ਚੀਜ਼ਾਂ ਹੁਣ ਨਜ਼ਰ ਆ ਰਹੀਆਂ। ਕੁਮਾਰ ਵਿਸ਼ਵਾਸ ਜੀ, ਉਸ ਤੋਂ ਬਾਅਦ ਆਪਣੇ ਅਲਕਾ ਲਾਂਬਾ ਜੀ, ਜਿੰਦਲ ਜੀ, ਹੁਣ ਬੱਗਾ ਜੀ। ਇੱਕ ਬੰਦਾ ਕ੍ਰਾਈਮ ਕਰ ਰਿਹਾ ਦਿੱਲੀ ਦੇ ਵਿੱਚ, ਵੈਸੇ ਉਹ ਕ੍ਰਾਈਮ ਨਹੀਂ ਆ, ਹਰ ਬੰਦੇ ਦਾ ਰਾਈਟ ਆ ਬੋਲਣ ਦਾ। ਅੱਜ ਮੈਂ ਬੋਲਦਾ ਪਿਆ, ਕੱਲ੍ਹ ਨੂੰ ਮੇਰੇ 'ਤੇ ਪਰਚਾ ਦਰਜ ਕਰ ਦੇਣਗੇ, ਮੈਨੂੰ ਅੰਦਰ ਕਰ ਦੇਣਗੇ। ਇਹ ਤਾਂ ਇਹਨਾਂ ਨੇ ਇੱਕ ਆਪਣਾ ਕਹਿ ਲਓ ਨਾ ਖੁੰਦਕ ਕੱਢਣ ਦਾ, ਪੁਲਿਸ ਦੀ ਦੁਰਵਰਤੋਂ ਕਰਨ ਦਾ ਇੱਕ ਤਰੀਕਾ ਲੱਭ ਲਿਆ ਹੋਇਆ, ਠੀਕ ਹੈ। ਬੱਗਾ ਜੀ ਲਈ ਪੰਜਾਹ ਬੰਦੇ ਇਹਨਾਂ ਨੇ ਭੇਜਤੇ ਜੀ ਉੱਥੇ ਫੜਨ ਵਾਸਤੇ। ਚਾਲੀ ਤੋਂ ਵੱਧ ਮੌਤਾਂ ਹੋ ਗਈਆਂ Punjab ਦੇ ਵਿੱਚ, ਜਿਹਦੇ 'ਚ ਛੇ ਸਾਡੇ ਨੈਸ਼ਨਲ ਪਲੇਅਰ ਵੀ ਸੀਗੇ। ਸ਼ਰੇਆਮ ਗੋਲੀਆਂ ਮਾਰ ਰਹੇ ਨੇ, ਉਹ ਬੰਦੇ ਤਾਂ ਇਹਨਾਂ ਕੋਲੋਂ ਫੜੇ ਨਹੀਂ ਗਏ। ਪੰਜਾਹ ਬੰਦੇ ਬੱਗ- ਸਾਡੇ ਜਿਹੜੇ ਰਾਸ਼ਟਰੀ ਕਾਰਜਕਰਤਾ ਜਿਹੜੇ ਨੇ ਤਜਿੰਦਰ ਬੱਗਾ ਜੀ, ਉਹਨਾਂ ਨੂੰ ਫੜਨ ਵਾਸਤੇ ਬੰਦੇ ਭੇਜਤੇ ਇਹਨਾਂ ਨੇ। ਨਜ਼ਰ ਆ ਰਿਹਾ ਕਿ ਆਪਣੀ ਪਰਸਨਲ ਖੁੰਦਕ ਨੂੰ ਪੂਰਾ ਕਰਨ ਵਾਸਤੇ, ਤਾਂ ਜੋ ਮੇਰੇ ਅੱਗੇ ਕੋਈ ਦਿੱਲੀ ਦੇ ਵਿੱਚ ਸਿਰ ਨਾ ਚੱਕ ਸਕੇ, ਦਿੱਲੀ ਦੇ ਵਿੱਚ ਮੇਰੇ ਖਿਲਾਫ ਕੋਈ ਬੋਲ ਨਾ ਸਕੇ, ਉਹਨਾਂ ਨੂੰ ਦਬਾਉਣ ਵਾਸਤੇ Punjab ਪੁਲਿਸ ਦੀ ਵਰਤੋਂ ਕੇਜਰੀਵਾਲ ਜੀ ਕਰਦੇ ਪਏ ਨੇ। ਔਰ ਇਹ ਚੀਜ਼ ਅਸੀਂ ਹੋਣ ਨਹੀਂ ਦਿਆਂਗੇ। ਸਾਡਾ Punjab ਦਾ ਨੇਤਰਤਵ, ਰਾਸ਼ਟਰੀ ਨੇਤਰਤਵ,
ਕਿਉਂਕਿ ਦਿੱਲੀ ਦੀ ਪੁਲਿਸ ਸੈਂਟਰ ਦੇ ਹੱਥ ਵਿੱਚ ਹੈਗੀ ਹੈ, ਇਸ ਲਈ Punjab ਪੁਲਿਸ ਦੀ ਵਰਤੋਂ ਕੇਜਰੀਵਾਲ ਜੀ ਉੱਥੇ ਕਰ ਰਹੇ ਨੇ।
ਰਮਨ ਜੀ, ਕਾਨੂੰਨ ਸਾਰਿਆਂ ਲਈ ਇੱਕ ਬਰਾਬਰ ਹੈ, ਚਾਹੇ ਉਹ ਅਤੁਲ ਕਪੂਰ ਹੋਵੇ, ਚਾਹੇ ਰਮਨ ਔਲਖ ਹੋਵੇ, ਚਾਹੇ ਬੱਗਾ ਜੀ ਹੋਣ, ਚਾਹੇ ਕੇਜਰੀਵਾਲ ਜੀ ਹੋਣ, ਠੀਕ ਹੈ ਜੀ, ਚਾਹੇ ਕੋਈ ਵੀ ਬੰਦਾ ਹੋਵੇ।
ਹਿੰਦੁਸਤਾਨ ਦਾ ਜਿਹੜਾ ਕਾਨੂੰਨ ਆ ਸਾਰਿਆਂ ਲਈ ਬਰਾਬਰ ਹੈ। ਅਗਰ ਮੈਂ ਕੋਈ ਅਪਸ਼ਬਦ ਕਿਸੇ ਬਾਰੇ ਕਹੇ ਨੇ, ਠੀਕ ਹੈ ਜੀ, ਉਦੋਂ ਉਹਦਾ ਜਿਹੜਾ ਕਾਨੂੰਨੀ ਸਿਸਟਮ ਹੈ, ਉਹਦੀ ਜਿਹੜੀ ਕੰਪਲੇਂਟ ਹੈ, ਅੱਜ ਮੈਂ ਲੁਧਿਆਣੇ 'ਚ ਬੈਠ ਕੇ ਬੋਲ ਰਿਹਾ ਤੇ ਲੁਧਿਆਣੇ 'ਚ ਹੀ ਕੰਪਲੇਂਟ ਹੋਏਗੀ ਨਾ ਜੀ। ਇਹ ਤਾਂ ਹੈ ਨਹੀਂ ਕਿ ਬੰਦਾ ਦਿੱਲੀ ਬੋਲਦਾ ਪਿਆ ਤੇ ਦਿੱਲੀ ਜਿਹੜਾ ਬੰਦਾ ਦਿੱਲੀ ਰਹਿ ਰਿਹਾ, ਇੱਕ ਬੰਦਾ ਦਿੱਲੀ ਬੋਲ ਰਿਹਾ ਤੇ ਉਹਦੇ ਖਿਲਾਫ ਕੰਪਲੇਂਟ ਅਸੀਂ ਮੁਹਾਲੀ ਦਰਜ ਕਰਾ ਰਹੇ ਹਾਂ। ਇਹ ਕਿੱਥੇ ਦਾ ਕਾਨੂੰਨ ਹੈ ਜੀ? ਇਹਨਾਂ ਨੂੰ ਇਹਦੀ ਮੂੰਹ ਦੀ ਖਾਣੀ ਪਏਗੀ ਔਰ ਇਹ ਮੂੰਹ ਦੀ ਖਾ ਚੁੱਕੇ ਨੇ। ਔਰ ਜਿੱਦਾਂ ਕੇਜਰੀਵਾਲ ਸਾਹਿਬ ਨੇ ਪਿੱਛੇ ਦੇਖਿਆ ਤੁਸੀਂ, ਇਹਨਾਂ ਨੇ ਇੱਕ ਕੰਪਲੇਂਟ ਮਜੀਠੀਆ ਸਾਹਿਬ ਵਾਲੇ ਕਹੀ ਜੀ, ਇਹ ਇੱਦਾਂ ਜੀ, ਉੱਦਾਂ ਜੀ, ਫਲਾਣਾ ਕਰਦੇ ਜੀ, ਇਹ ਚਿੱਟੇ ਦੇ ਵਪਾਰੀ, ਇਹ ਉਹ, ਬਾਅਦ ਦੇ ਵਿੱਚ ਆਪ ਹੀ ਮਾਫੀ ਮੰਗ ਲਈ ਜੀ, ਉਹ ਵੀ ਰਿਟਨ ਆਪਣੇ ਲੈਟਰ ਹੈਡ ਦੇ ਉੱਤੇ ਰਿਟਨ ਮਾਫੀ ਮੰਗੀ ਹੈ। ਇਹ ਸਿਸਟਮ ਇਹਨਾਂ ਦਾ ਅੱਜ ਤੱਕ ਸਮਝ ਨਹੀਂ ਆਇਆ। ਖਾਧੀ ਪੀਤੀ ਜੀ ਲੱਗਦਾ ਰਾਤੀ ਬੋਲ ਪੈਂਦੇ ਨੇ, ਸਵੇਰੇ ਫਿਰ ਉਹਦੇ ਤੇ ਯੂ ਟਰਨ ਕਰ ਜਾਂਦੇ ਨੇ।
ਤੁਸੀਂ ਸਰ ਪਰਸਨਲ ਗੱਲ ਕੀਤੀ, ਪਰਸਨਲ ਖੁੰਦਕ ਤੁਸੀਂ ਦੱਸ ਸਕਦੇ ਹੋ, ਤੁਸੀਂ ਵੀ BJP ਦੇ ਕਾਰਜਕਰਤੇ, ਕਿਹੜੀ ਪਰਸਨਲ ਖੁੰਦਕ ਹੋ ਸਕਦੀ ਹੈ, ਕੀ ਲੱਗਦਾ ਤੁਹਾਨੂੰ?
ਹੁਣ ਇਹਦੇ ਬਾਰੇ ਜਿਹੜਾ ਤੁਸੀਂ ਰਮਨ ਜੀ ਸਵਾਲ ਕੀਤਾ ਪਰਸਨਲੀ, ਉਹ ਪਰਸਨਲੀ ਲੈ ਜਾਂਦੇ ਨੇ, ਉਹ ਪਰਸਨਲੀ ਲੈ ਜਾਂਦੇ ਨੇ।
ਉਹ ਪਰਸਨਲ ਨੇ।
ਹਰ ਬੰਦੇ ਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਰਾਈਟ ਹੈ, ਸਾਡਾ ਇੱਕ ਅਧਿਕਾਰ ਹੈ, ਉਸ ਅਧਿਕਾਰ ਨੂੰ ਸਾਡੇ ਕੋਈ ਖੋਹ ਨਹੀਂ ਸਕਦਾ। ਅਸੀਂ ਹਰ ਕਿਸੇ, ਹੁਣ ਕੇਜਰੀਵਾਲ ਸਾਹਿਬ ਕਿਆ ਮੋਦੀ ਜੀ ਲਈ ਕਿੰਨਾ ਅਪਸ਼ਬਦ ਬੋਲਦੇ ਨੇ, ਉਹਨਾਂ ਨੇ ਤਾਂ ਨਹੀਂ ਪਰਚਾ ਦਰਜ ਕਰਾਇਆ ਇਹਨਾਂ ਦੇ ਉੱਤੇ, ਠੀਕ ਹੈ ਨਾ ਜੀ। ਇੱਥੇ ਦੇ ਕਈ Punjab ਦੇ ਐਸੇ ਆਪ ਦੇ ਕਾਰਿਆਕਰਤਾ ਹੋਣਗੇ, ਉਹ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਬਾਰੇ ਕਿੰਨਾ ਕੁਛ ਬੋਲਦੇ ਨੇ, ਜਦ ਕਿ ਪ੍ਰਧਾਨ ਮੰਤਰੀ ਸਾਡੀ ਪਾਰਟੀ ਦੇ ਭਾਜਪਾ ਦੇ ਪ੍ਰਧਾਨ ਮੰਤਰੀ ਨੇ, ਉਹ ਸਮੁੱਚੇ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਔਰ ਦੇਸ਼ ਦੀ ਮਰਿਆਦਾ ਨੂੰ ਬਣਾਉਣ ਵਾਸਤੇ ਅਸੀਂ ਇੱਕ ਆਪਣਾ ਦੇਸ਼ ਦੇ ਪ੍ਰਧਾਨ ਮੰਤਰੀ ਬਾਰੇ ਗਲਤ ਬੋਲਦੇ ਹਾਂ। ਮੈਂ ਤਾਂ ਇਹ ਚਾਹੁੰਦਾ ਕਿ ਸੈਂਟਰ ਦੇ ਵਿੱਚ ਸਰਕਾਰ ਇੱਕ ਐਸਾ ਕਾਨੂੰਨ ਬਣਾਵੇ ਕਿ ਅਗਰ ਕਿਸੇ ਸੀ ਐਮ ਜਾਂ ਕਿਸੇ ਪੀ ਐਮ ਬਾਰੇ ਅਪਸ਼ਬਦ ਬੋਲੇ ਜਾਣ, ਉਹਦੇ ਉੱਤੇ ਉਸੇ ਵੇਲੇ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਇਹ ਚੀਜ਼ ਨੂੰ ਅੱਗੇ ਨਕੇਲ ਪਾਈ ਜਾ ਸਕੇ। ਜਿਹੜਾ ਕਿ ਮਿਸਯੂਜ਼ ਅਸੀਂ ਕਰਦੇ ਹੈਗੇ, ਗਲਤ ਵਿਚਾਰ ਜਾਂ ਗਲਤ ਭਾਸ਼ਾ ਦਾ ਪ੍ਰਯੋਗ ਕਰਦੇ ਹਾਂ, ਉਹ ਸਾਰਿਆਂ ਲਈ ਬਰਾਬਰ ਕਾਨੂੰਨ ਦੇ ਹਿਸਾਬ ਦੇ ਨਾਲ ਉਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ, ਨਾ ਕਿ ਇਹ ਨਹੀਂ ਕਿ ਬੰਦਾ ਗਲਤੀ ਕਰੇ ਹਿਮਾਚਲ ਬੈਠ ਕੇ ਅਤੇ ਉਹਦੇ ਉੱਤੇ ਪਰਚਾ ਦਰਜ ਹੋ ਜਾਏ ਗੁਜਰਾਤ ਦੇ ਵਿੱਚ, ਅਤੇ ਬੰਦਾ ਗਲਤੀ ਕਰੇ ਗੁਜਰਾਤ ਵਿੱਚ ਉਹਦੇ ਪਰਚਾ ਦਰਜ ਹੋ ਜਾਏ ਤਾਮਿਲਨਾਡੂ ਦੇ ਵਿੱਚ, ਇਹ ਗਲਤ ਆ।
ਅੱਛਾ ਅਤੁਲ ਜੀ, ਆਪਾਂ ਦੁਬਾਰਾ ਹੁਣ ਇੱਕ ਮੁੱਦਾ ਇੱਕ ਹੋਰ ਗੱਲ ਕਰਾਂਗੇ ਕਿ ਭਗਵੰਤ ਮਾਨ ਜੀ ਵੱਲੋਂ ਕਿਹਾ ਇਸ ਗਿਆ ਸੀਗਾ ਕਿ ਮੈਂ ਮੇਰੀ ਸਰਕਾਰ ਜਦੋਂ ਆਪ ਸਰਕਾਰ ਆਵੇਗੀ ਕਿਸੇ ਤਰ੍ਹਾਂ ਦਾ ਵੀ ਕੋਈ ਧਰਨਾ ਨਹੀਂ ਲੱਗੇਗਾ, ਠੀਕ ਹੈ ਜੀ। ਖਾਸ ਕਰਕੇ ਹੁਣ ਅਧਿਆਪਕ ਅਧਿਆਪਕਾਂ ਦੀ ਗੱਲ ਕਰੀਏ, ਜਿਹੜੇ ਕੱਚੇ ਅਧਿਆਪਕ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇਗਾ, ਅਧਿਆਪਕਾਂ ਨੂੰ ਨੌਕਰੀ ਪ੍ਰੋਪਰ ਤਰੀਕੇ ਨਾਲ ਦਿੱਤੀ ਜਾਵੇਗੀ। ਇਸ ਵਕਤ ਅਧਿਆਪਕ ਹੀ ਸਭ ਤੋਂ ਵੱਧ ਧਰਨਾ ਲਾ ਰਹੇ ਨੇ।
ਰਮਨ ਜੀ, ਇਹਨਾਂ ਦੇ ਕੋਲ ਕੋਈ ਵੀ ਤਿਆਰੀ ਨਹੀਂ ਹੈਗੀ ਕਿਸੇ ਕਿਸਮ ਦੀ ਵੀ। ਮੈਂ ਤੁਹਾਨੂੰ ਹਰ ਵਾਰੀ ਇਹੀ ਗੱਲ ਕਹਿੰਦਾ, ਬੋਲ ਤਾਂ ਇਹ ਬਹੁਤ ਵੱਡੇ ਬੋਲ ਜਾਂਦੇ ਨੇ, ਪਰ ਉਹ ਬੋਲ ਪੁਗਾਣੇ ਇਹਨਾਂ ਵਾਸਤੇ ਬਹੁਤ ਔਖੇ ਨੇ। Punjab ਦੇ ਉੱਤੇ ਇੰਨਾ ਕਰਜ਼ਾ, ਕਰਜ਼ੇ ਨੂੰ ਉਤਾਰਨ ਵਾਲੇ ਪਾਸੇ ਇਹਨਾਂ ਦਾ ਬਿਲਕੁਲ ਧਿਆਨ ਨਹੀਂ ਹੈਗਾ। ਠੀਕ ਹੈ ਜੀ। ਰਹਿ ਗਏ, ਕੇਜਰੀਵਾਲ ਜੀ ਕਹਿੰਦੇ ਸੀ, ਭਗਵੰਤ ਮਾਨ ਜੀ ਕਹਿੰਦੇ ਸੀ ਕਿ ਅਸੀਂ ਧਰਨੇ ਨਹੀਂ ਲੱਗਣ ਦਿਆਂਗੇ। ਜਿੰਨੇ ਧਰਨੇ ਪੰਜਾਹ ਦਿਨਾਂ ਦੇ ਵਿੱਚ ਇਹਨਾਂ ਦੀ ਸਰਕਾਰ 'ਚ ਲੱਗ ਗਏ, ਮੈਨੂੰ ਨਹੀਂ ਲੱਗਦਾ ਕਿ ਪਿਛਲੇ ਪੰਜ ਸਰਕਾਰਾਂ ਦੇ ਵਿੱਚ ਇੰਨੇ ਫਾਸਟ ਧਰਨੇ ਲੱਗੇ ਹੋਣੇ। ਔਰ ਦੂਸਰੀ ਗੱਲ, ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਕਿ ਅਸੀਂ ਆਉਂਦੇ ਹੀ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਜਿਹੜੇ ਕੱਚੇ ਨੇ, ਅਧਿਆਪਕਾਂ ਨੂੰ ਪੱਕੇ ਕਰਾਂਗੇ, ਉਹ ਬਿਲਕੁਲ ਅਗਰ ਦੇਖੀਏ ਗਰਾਊਂਡ ਲੈਵਲ ਤੇ ਬਿਲਕੁਲ ਜ਼ੀਰੋ।
ਅਪੀਲਾਂ ਤਾਂ ਬਹੁਤ ਕੀਤੀਆਂ।
ਸਰਕਾਰ ਬਣਾਉਣ ਵਾਲੇ ਪਾਸੇ ਧਿਆਨ ਸੀ ਇਹਨਾਂ ਦਾ। ਸਰਕਾਰ ਜਿੱਦਾਂ ਮਰਜ਼ੀ ਅਸੀਂ ਜ਼ੋਰ ਲਾ ਕੇ, ਝੂਠ ਬੋਲ ਕੇ, ਠੱਗੀ ਕਰਕੇ ਜਨਤਾ ਦੇ ਨਾਲ ਅਸੀਂ ਸਰਕਾਰ ਬਣਾ ਲਈਏ, ਬਸ। ਅਪੀਲਾਂ ਨੂੰ ਕੀ ਹੈ, ਅਪੀਲਾਂ ਕਰਨ ਦੇ ਨਾਲ ਕੁਛ ਨਹੀਂ ਹੋਣ ਲੱਗਾ। ਗਰਾਊਂਡ ਲੈਵਲ 'ਤੇ ਆ ਕੇ ਇਹਦਾ ਵਰਕ ਕਰਨਾ ਪੈਣਾ। ਮਾਨ ਸਾਹਿਬ, ਕੇਜਰੀਵਾਲ ਸਾਹਿਬ, ਇਹਨੂੰ ਗਰਾਊਂਡ ਲੈਵਲ 'ਤੇ ਕੰਮ ਕਰਨਾ ਪੈਣਾ, ਤਾਂ ਹੀ ਇਸ Punjab ਨੂੰ ਅਸੀਂ ਵਿਕਾਸ ਦੀ ਲਹਿਰ 'ਤੇ ਲਿਜਾ ਸਕਦੇ ਹਾਂ ਔਰ ਇਹਦੇ ਕਰਜ਼ੇ ਨੂੰ ਅਸੀਂ ਮੁਕਤ ਕਰਾ ਸਕਦੇ ਹਾਂ। ਇਸ ਕਰਕੇ ਮੇਰੀ ਬੇਨਤੀ ਹੈ, ਰੁਜ਼ਗਾਰ ਵਾਲੇ ਪਾਸੇ ਧਿਆਨ ਦਿਓ, ਨਾ ਕਿ ਬਦਲਾਖੋਰੀ ਦੀ ਰਾਜਨੀਤੀ ਵਾਲੇ ਪਾਸੇ ਧਿਆਨ ਦਿਓ। ਭਗਵੰਤ ਮਾਨ ਜੀ, ਮੇਰੀ ਤੁਹਾਨੂੰ ਇਹੀ ਗੁਜ਼ਾਰਿਸ਼ ਹੋਊਗੀ। ਜੈ ਹਿੰਦ, ਜੈ ਭਾਰਤ।
ਜਿਸ ਤਰ੍ਹਾਂ ਕਿ ਅਸੀਂ BJP ਦੇ ਅਤੁਲ ਕਪੂਰ ਜੀ ਨਾਲ ਗੱਲਬਾਤ ਕੀਤੀ ਹੈ, ਉਹਨਾਂ ਦਾ ਕਹਿਣਾ ਹੈ ਕਿ ਬਦਲਾਖੋਰੀ ਵੱਲ ਬਿਲਕੁਲ ਧਿਆਨ ਨਾ, ਜਿਸ ਤਰ੍ਹਾਂ ਕਿ ਸ਼ਹੀਦ ਭਗਤ ਸਿੰਘ ਜੀ ਦੀ ਸੋਚ ਨੂੰ ਲੈ ਕੇ ਆਏ ਸੀਗੇ, ਉਸੇ ਸੋਚ ਤੇ ਚੱਲੋ, ਲੋਕਾਂ ਦਾ ਫਾਇਦਾ ਕਰੋ, ਨੌਕਰੀਆਂ ਦਿਓ ਲੋਕਾਂ ਨੂੰ ਤਾਂ ਕਿ ਲੋਕ ਤੁਹਾਨੂੰ ਪਸੰਦ ਕਰਨ, ਲੋਕਾਂ ਦੇ ਉੱਤੇ, ਲੋਕਾਂ ਦੀ ਉਮੀਦਾਂ ਦੇ ਉੱਤੇ ਖਰੇ ਉਤਰੋ। ਇਸੇ ਤਰ੍ਹਾਂ ਦੀ ਹੋਰ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ। ਵੇਖਦੇ ਰਹੋ S M Z news channel. ਮੇਰੇ ਸਹਿਯੋਗੀ ਬਲਵਿੰਦਰ ਬੱਬ ਦੇ ਨਾਲ ਰਮਨ ਔਲਖ।